ਹਾਂਜੀ ਪੰਜਾਬੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਦੋ ਤਿੰਨ ਕੁ ਸਵਾਲ ਪੁੱਛਣੇ ਨੇ ਜ਼ਰੂਰ ਤੇ ਗੱਲਬਾਤ ਕਰੀਏ ਆਪਾਂ ਚੀਜ਼ ਦੇ ਉੱਤੇ ਜਿਹੜਾ ਪਰਸੋਂ ਆਪਣੇ ਮੋਰਚਾ ਹੋ ਕੇ ਹਟਿਆ। ਅੱਜ ਹੋ ਗਈ 19 ਤਰੀਕ, ਜਿਹੜਾ 17 ਤਰੀਕ ਨੂੰ ਮੋਰਚਾ ਸੀਗਾ ਬੰਦੀ ਸਿੰਘਾਂ ਲਈ, ਉਹ ਤੇ ਆਪਾਂ ਥੋੜ੍ਹੀ ਜਿਹੀ ਗੱਲਬਾਤ ਕਰਨੀ ਆ। ਕੁਛ ਕੁ ਸਵਾਲ ਨੇ ਮੇਰੇ ਉਹਨਾਂ ਤੱਕ। ਪਹਿਲਾਂ ਤਾਂ ਸਵਾਲ ਮੈਂ ਇੱਕ ਵੀਡੀਓ ਦਿਖਾ ਲਵਾਂ, ਵੀਡੀਓ ਤੋਂ ਬਾਅਦ ਫਿਰ ਆਪਾਂ ਗੱਲਬਾਤ ਕਰਨੀ ਸ਼ੁਰੂ ਕਰਾਂਗੇ। ਮੈਨੂੰ ਜਿਹੜੇ ਬੰਦੇ ਨੇ ਸਵਾਲ ਕਰਨਾ ਜਾਂ ਸਵਾਲ ਪੁੱਛਣਾ, ਤੱਥਾਂ ਨਾਲ ਪੁੱਛੇ ਵੀ ਜਿਹੜੇ ਬੰਦੇ ਨੂੰ ਚੀਜ਼ ਦਾ ਪਤਾ ਤਾਂ ਨਹੀਂ, ਕੋਈ ਮਗਜੌੜ ਮਾਰਨ ਦਾ ਬਿੱਦੂ ਕੋਈ ਫਾਇਦਾ ਹੈ ਨਹੀਂ। ਆਹ ਲੋ ਕਹਿੰਦਾ ਮੈਂ ਮਾੜੀ ਜਿਹੀ ਇੱਕ ਵੀਡੀਓ ਦਿਖਾ ਦਾਂ, ਫਿਰ ਆਪਾਂ ਗੱਲਬਾਤ ਕਰੀਏ। ਪਹਿਲਾਂ ਮੈਂ ਵੀਡੀਓ ਦਿਖਾਊਂਗਾ ਜਿਹੜੀ ਆਪਣੇ ਭਾਈ ਸਾਹਿਬ ਦੇ ਵਕੀਲ ਨੇ ਬਾਹਰ ਆ ਕੇ ਮੀਡੀਆ ਦੇ ਸਾਹਮਣੇ ਬਿਆਨ ਦਿੱਤੇ ਨੇ, ਫਿਰ ਉਹ ਤੇ ਕਰਾਂਗੇ ਆਪਾਂ ਚਰਚਾ। ਆਹ ਲੋ ਕਹਿੰਦਾ ਮਾੜੀ ਜਿਹੀ ਸੁਣ ਲਈਏ।
ਦੇ ਸਾਹਮਣੇ ਮੇਰੀ ਹਾਜ਼ਰੀ ਦੇ ਵਿੱਚ ਭਾਈ ਸਾਹਿਬ ਨੂੰ ਖੂਨ ਦੀ ਉਲਟੀ ਆਈ ਤੇ ਦੇ ਸਾਹਮਣੇ ਮੇਰੀ ਹਾਜ਼ਰੀ ਦੇ ਵਿੱਚ ਭਾਈ ਸਾਹਿਬ ਨੂੰ ਖੂਨ ਦੀ ਉਲਟੀ ਆਈ ਤੇ ਉਹਨਾਂ ਦੀ ਜਿਹੜੀ ਹਾਲਤ ਹੈ ਉਹ ਅਤ ਨਾਜ਼ੁਕ ਹੈ ਤੇ ਕਿਸੇ ਵੇਲੇ ਵੀ ਮੌਤ ਹੋ ਸਕਦੀ।
ਪਿੱਛੇ ਮੋੜ ਦਵਾਂ ਮੈਂ। ਆ ਜਾਓ ਕਰਾਂ ਜੀ, ਇਹ ਜਿਹੜੀ ਤੁਸੀਂ ਸਾਰਿਆਂ ਨੇ ਸੁਣ ਲੈਣੀ ਆ, ਇਹ ਹੈਗੇ ਨੇ ਭਾਈ ਸਾਹਿਬ ਦੇ ਵਕੀਲ ਰਾਜਦੇਵ ਖਾਲਸਾ। ਇਹਨਾਂ ਨੇ ਆ ਕੇ ਬਾਹਰ ਬਿਆਨ ਦਿੱਤਾ ਮੀਡੀਆ ਦੇ ਸਾਹਮਣੇ ਭਾਈ ਸਾਹਿਬ ਨੂੰ ਖੂਨ ਦੀ ਉਲਟੀ ਆਈ ਸਿੰਘਣੀ ਦੇ ਅੱਖਾਂ ਦੇ ਸਾਹਮਣੇ, ਜਿਹੜੀ ਆਪਾਂ ਉਦੋਂ ਵੀ ਗੱਲ ਕੀਤੀ ਸੀਗੀ। ਇਹ ਵਕੀਲ ਸਾਹਿਬ ਕੌਣ ਨੇ? ਭਾਈ ਸਾਹਿਬ ਦਾ ਕੋਈ ਬਿਆਨ, ਮਤਲਬ ਕੋਈ ਚੀਜ਼ ਲਿਖੀ ਹੋਈ ਜਾਂ ਮੰਨ ਲਓ ਵੀ ਕੋਈ ਵੀਡੀਓ ਜਾਂ ਕੋਈ ਇਹੋ ਜਿਹੀ ਕੋਈ ਚੀਜ਼ ਆਪਣੇ ਕੋਲ ਬਾਹਰ ਆਈ ਆ ਨਾ? ਭਾਈ ਸਾਹਿਬ ਨੇ ਇਹਨੇ ਬਿਆਨ ਆ ਕੇ ਆਪਣੇ ਰਾਜਦੇਵ ਜੀ ਨੇ ਆਪਣੇ ਬਿਆਨ ਦਿੱਤੇ ਆਪਣੇ ਆ ਕੇ, ਤੇ ਇਹ ਹੈ ਕੌਣ ਨੇ? ਮੈਂ ਇੱਕ ਮਾੜਾ ਜਿਹਾ ਨਾਲ ਇੱਕ ਫੋਟੋ ਵੀ ਦਿਖਾ ਦੇਵਾਂ ਜੀ ਇਹ ਕੌਣ ਬੰਦੇ ਨੇ, ਫਿਰ ਕਰਦੇ ਆਪਾਂ ਗੱਲਬਾਤ। ਆਹ ਖੜੇ ਨੇ ਜੀ, ਬਿਲਕੁਲ ਸੇਮ ਡਰੈਸ, ਉਹੀ ਪੱਗ। ਇਹ ਨਾ ਸੋਚੋ ਵੀ ਫੋਟੋ ਐਡਿਟ ਕੀਤੀ ਹੋਈ ਆ, ਥੱਲੇ ਵਾਲਾ ਫੇਸ ਟਰਨ ਹੋਇਆ ਹੋਇਆ, ਉੱਪਰ ਵਾਲਾ ਬਿਲਕੁਲ ਡਾਇਰੈਕਟ ਸਿੱਧਾ, ਤੇ ਗਲ ਦੇ ਵਿੱਚ bjp ਦਾ ਹਿਸਾਬ ਕਿਤਾਬ ਜਿਵੇਂ ਆਪਣੇ ਹੁੰਦਾ। ਹੁਣ ਮੇਰਾ ਸਵਾਲ ਇਹ ਤੇ ਆ ਵੀ ਇਹਨਾਂ ਨੂੰ ਕੀ ਲੋੜ ਪੈ ਗਈ ਸੀ ਬਾਹਰ ਆ ਕੇ ਸੰਗਤ ਦੇ ਵਿੱਚ ਇਹ ਚੀਜ਼ ਦੱਸਣ ਦੀ? ਕੀ ਸਿੱਖ ਕੌਮ ਨੂੰ ਪਾਗਲ ਬਣਾ ਰਹੇ ਨੇ ਇਹ? ਸਵਾਲ ਨੰਬਰ 1। ਸਵਾਲ ਨੰਬਰ 2, ਹੁਣ ਮੈਂ ਇੱਕ ਵੀਡੀਓ ਹੋਰ ਦਿਖਾਉਣਾ। ਆਹ ਬਿਆਨ ਕਿੰਨਿਆਂ ਨੇ ਸੁਣ ਲਿਆ?
ਮੈਂ ਸੰਗਤ ਨੂੰ ਅਪੀਲ ਕਰਦੀ ਹਾਂ ਕਿ ਸਿੱਖ ਨੌਜਵਾਨੀ ਤੇ ਹੋ ਰਹੇ ਤਸ਼ੱਦਦ ਦੇ ਵਿਰੋਧ ਵਿੱਚ ਪਿੰਡ ਪਿੰਡ ਆਮ ਪਾਰਟੀ ਤੇ ਭਾਜਪਾ ਦੇ ਮੰਤਰੀਆਂ ਦਾ ਵਿਰੋਧ ਕੀਤਾ ਜਾਵੇ। ਅਕਾਲ।
ਬਾਕੀ ਤਾਂ ਸੁਣ ਲਿਆ ਹੋਣਾ ਤੁਸੀਂ ਸਾਰਿਆਂ ਨੇ। ਮੇਰਾ ਸਿਰਫ ਇੱਥੇ ਸਵਾਲ ਨੰਬਰ 2 ਆ ਵੀ ਭਾਈ ਸਾਹਿਬ ਨੇ ਜਿਹੜਾ ਅੰਦਰੋਂ ਭੇਜਿਆ ਸੰਗਤ ਦੇ ਵਿੱਚ ਬੋਲਣ ਨੂੰ, ਉਹਦੇ ਵਿੱਚ ਇਹ ਇਕੱਲਾ ਕਿਉਂ ਕਿਹਾ ਵੀ ਭਾਜਪਾ ਤੇ ਆਮ ਆਦਮੀ ਪਾਰਟੀਆਂ ਦਾ ਵਿਰੋਧ ਕੀਤਾ ਜਾਵੇ? ਇਹਦਾ ਮਤਲਬ ਕਿ ਭਾਈ ਸਾਹਿਬ ਕਾਂਗਰਸੀ ਤੇ ਅਕਾਲੀ ਦਲ ਨੂੰ ਸਪੋਰਟ ਕਰ ਰਹੇ ਨੇ। ਹਾਂ, ਜੇ ਗੱਲ ਇੱਕ ਝੰਡੇ ਦੀ ਹੁੰਦੀ, ਕਿਸੇ ਇੱਕ ਚਿਹਰੇ ਦੀ ਹੁੰਦੀ, ਫਿਰ ਮੈਂ ਮੰਨਦਾ।
ਇਹ ਕਿਉਂ ਆਮ ਆਦਮੀ ਪਾਰਟੀ ਤੇ ਭਾਜਪਾ ਦਾ ਕਹਿ, ਇਹ ਜੇ ਇਹ ਸੋਚਦੇ ਨੇ ਵੀ ਭਾਈ ਕਿਉਂਕਿ ਸੈਂਟਰ ਦੇ ਵਿੱਚ ਤੇ ਅੱਜ ਦੇ ਟਾਈਮ ਦੀ ਸਰਕਾਰ ਉਹ ਆ, ਤਾਂ ਇਹਦਾ ਮਤਲਬ ਸਿੱਧਾ ਇਹ ਇਫੈਕਟ ਪੈਂਦਾ ਵੀ ਵੋਟਾਂ ਦੇ ਨੇੜੇ ਜਾ ਕੇ ਹੀ ਕਿਉਂ, ਸਿੱਧਾ ਹੀ ਪੁਆਇੰਟ ਦਾ ਬਣਦਾ। ਪਹਿਲਾਂ ਵੀ ਗੱਲ ਹੋ ਸਕਦੀ ਸੀਗੀ ਇਹ, ਜਾਂ ਸ਼ੁਰੂਆਤ 'ਚ ਗੱਲ ਹੋ ਸਕਦੀ ਸੀ, ਜਾਂ ਵੋਟਾਂ ਤੋਂ ਬਾਅਦ ਵੀ ਗੱਲ ਹੋ ਸਕਦੀ ਸੀ, ਵੋਟਾਂ ਦੇ ਨੇੜੇ ਜਾ ਕੇ ਹੀ ਕਿਉਂ? ਇਹ ਪੁਆਇੰਟ ਦਾ ਪਹਿਲਾ ਪੁਆਇੰਟ। ਸਵਾਲ ਨੰਬਰ 3, ਆ ਜਾਓ ਗਾਹਾਂ ਮਾੜਾ ਜਿਹਾ ਚੱਲੀਏ। ਇੱਕ ਪਾਸੇ ਬੈਠੇ ਨੇ ਆਪਣੇ ਸਿੰਘ ਭੁੱਖ ਹੜਤਾਲ ਤੇ ਉੱਤੇ, ਜਿਹੜੇ ਮਤਲਬ ਨੇ ਕਿ ਭਾਈ ਸਾਹਿਬ ਦੇ ਮਾਤਾ ਪਿਤਾ ਜੀ ਭੁੱਖ ਹੜਤਾਲ ਤੇ ਬੈਠੇ ਨੇ, ਅੰਮ੍ਰਿਤਸਰ ਦੇ ਵਿੱਚ ਮੋਰਚਾ ਲੱਗਿਆ ਹੋਇਆ। ਕਿੰਨੇ ਕਿੰਨੇ ਬੰਦੇ, ਆਪਾਂ ਇਹਦੀ ਗੱਲ ਕਰੀਏ, ਆਪਾਂ ਪ੍ਰੈਕਟੀਕਲ ਗੱਲ ਕਰਦੇ ਹਾਂ। 1 ਲੱਖ ਰੁਪਈਆ ਇਨਾਮ ਦਊਂਗਾ ਦੁਬਾਰ 'ਚ ਹੀ ਫੇਰ। 10 ਦਿਨ, 10 ਦਿਨ ਮੈਨੂੰ ਇੱਕ ਬੰਦਾ ਦੇ ਦਿਓ, ਉਹਨੂੰ ਮੈਂ 10 ਦਿਨ ਰੱਖੂੰਗਾ ਭੁੱਖਾ, ਬਿਲਕੁਲ ਭੁੱਖਾ। ਇਹ ਜਬਲੀਆਂ ਨਹੀਂ ਹੈਗੀਆਂ, ਇਹ ਤੁਹਾਡੇ ਦਿਮਾਗ 'ਚ ਖੋਪੜੀਆਂ 'ਚ ਪੈਣੀ ਨਹੀਂ ਗੱਲ ਇਹ। 10 ਦਿਨ ਦਊਂਗਾ ਮੈਂ, ਉਹਨੂੰ ਰੱਖੂੰਗਾ ਮੈਂ ਭੁੱਖਾ, ਨਾ ਉਹਦੇ ਅੰਦਰ ਮੈਂ ਅੰਨ ਦਾ ਇੱਕ ਵੀ ਦਾਣਾ ਨਹੀਂ ਜਾਣ ਦਊਂਗਾ, ਇੱਕ ਵੀ ਜਾਣੀ ਕਿ ਪਾਣੀ ਦਾ ਘੁੱਟ ਨਹੀਂ ਪੀਣ ਦਊਂਗਾ। ਮੈਨੂੰ ਭੁੱਖ ਹੜਤਾਲ ਦਾ ਮਤਲਬ ਦੱਸ ਦਿਓ ਤੁਸੀਂ ਕਿਵੇਂ ਸਮਝਦੇ ਹੋ। ਆਜੋ ਮਾੜੀ ਜਿਹੀ ਕਰ ਲਈਏ ਗੱਲ, ਨਾਲ ਮੈਂ ਪ੍ਰੂਫ ਵੀ ਦਿਖਾਊਂਗਾ।
ਵੇਖ ਲਓ ਕੀ ਆ, ਪਿੱਟੋ ਕਹਿੰਦੇ 18 ਦਿਨ ਹੋ ਚੱਲੇ ਅੱਜ ਇਹਨਾਂ ਦੀ ਜਾਨ ਨੂੰ।
ਖਾਲਸਾ ਜੀ ਕਹਿ ਰਹੇ ਨੇ 18 ਦਿਨ ਹੋ ਗਏ ਭੁੱਖ ਹੜਤਾਲ ਰੱਖੀ ਨੂੰ, ਵੀ ਇੰਨੀ ਜ਼ਿਆਦਾ ਮਾੜੀ ਹਾਲਾਤ ਆ। ਪਰ ਮਾਤਾ ਜੀ ਤਾਂ 17 ਤਰੀਕ ਨੂੰ ਬੈਠ ਕੇ ਭਾਸ਼ਣ ਦੇ ਵਿੱਚ ਕਹਿ ਰਹੇ ਨੇ, ਆਪਣੇ ਰੈਲੀ ਵਿੱਚ ਜਿਹੜੀ ਸੰਬੋਧਨ ਕਰ ਰਹੇ ਨੇ ਸਿੱਖ ਸੰਗਤ ਨੂੰ, ਬਿਲਕੁਲ ਚੰਗੇ ਤਰੀਕੇ ਨਾਲ ਬੈਠੇ ਨੇ। ਤੁਸੀਂ ਕੀ ਸਿੱਖ ਕੌਮ ਪਾਗਲ ਬਣਾਈ ਹੋਈ ਆ? ਇਹ ਚੀਜ਼ ਦਾ ਜਵਾਬ ਦਿਓ, ਪ੍ਰੈਕਟੀਕਲ ਜਵਾਬ ਦਿਓ। ਆ ਜਿਹੜੇ ਨੇ ਕਮੈਂਟ ਕੀਤਾ ਗਗਨ ਸਿੰਘ ਲੁਧਿਆਣੇ ਵਾਲੇ ਨੇ, ਗੱਲ ਸੁਣ ਲਾ ਮੇਰੇ ਪਿੰਡ ਵਾਲਿਆਂ ਤੋਂ, ਲੁਧਿਆਣਾ, ਮੈਂ ਵੀ ਲੁਧਿਆਣੇ ਵਾਲਾ। ਜੇ ਤੁਹਾਡੀ ਖੋਪੜੀਆਂ ਦੇ ਵਿੱਚ ਨਾ ਦੇਸੀ ਘਿਓ ਵੜਿਆ ਹੋਇਆ, ਉਹਨੂੰ ਕੱਢਣ ਦੀ ਕੋਸ਼ਿਸ਼ ਕਰੋ। ਬਾਹਰਲੇ ਲੋਕ ਜਿਹੜੇ NRI ਲੋਕ ਬੈਠੇ ਨੇ, ਇਕੱਲੇ ਪਾਗਲ ਨਹੀਂ ਹੈਗੇ ਇਹ। ਇਹ ਚੀਜ਼ਾਂ ਦੇ ਸਵਾਲ ਇਕੱਲੇ ਅਸੀਂ ਨਹੀਂ, ਆਪਣੀਆਂ ਵਿਰੋਧੀਆਂ ਪਾਰਟੀ ਵੀ ਉਠਾ ਰਹੀਆਂ ਨੇ। ਵੀ ਇੱਕ ਬੰਦਾ ਭੁੱਖ ਹੜਤਾਲ ਤੇ ਬੈਠਾ ਹੋਵੇ ਤੇ 17 ਤਰੀਕ ਨੂੰ ਬਿਲਕੁਲ ਬੈਠ ਕੇ ਸੰਗਤ ਦੇ ਵਿੱਚ ਦਰਸ਼ਨ ਦੇ ਕੇ, ਫੇਰ ਮੈਂ ਕਹਿੰਦਾ 1 ਲੱਖ ਰੁਪਇਆ ਇਨਾਮ ਦਊਂਗਾ ਫੇਰ ਦੁਬਾਰ 'ਚ ਹੀ। 10 ਦਿਨ ਮੈਨੂੰ ਦੇ ਦਿਓ ਇੱਕ ਬੰਦਾ, ਭੁੱਖ ਹੜਤਾਲ ਤੇ ਮੈਂ ਬਿਠਾਊਂਗਾ ਟਿਕਾ ਕੇ, ਇੱਕ ਵੀ ਅੰਨ ਦਾ ਅੰਦਰ ਦਾਣਾ ਨਹੀਂ ਜਾਣ ਦਊਂਗਾ, ਇੱਕ ਵੀ ਪਾਣੀ ਨਹੀਂ ਜਾਣ ਦਊਂਗਾ। ਜੇ ਬੰਦਾ ਹਿੱਲ ਕੇ ਦਿਖਾਵੇ 11ਵੇਂ ਦਿਨ ਮੈਨੂੰ ਕਿੱਧਰੋਂ ਹਿੱਲਦਾ। ਇੱਥੇ ਤਾਂ ਆਪਣੇ ਭਾਸ਼ਣ ਦਿੱਤੇ ਜਾ ਰਹੇ ਨੇ। ਸੋ ਇਹ ਸਵਾਲ ਸਾਰੇ ਨੇ। ਉਸ ਤੋਂ ਬਾਅਦ ਮਾਨ ਸਾਹਿਬ ਜੀ ਦਾ ਬਿਆਨ ਆਉਂਦਾ, ਮੀਡੀਆ ਵਾਲੇ ਨੂੰ ਪੁੱਛਦੇ ਨੇ ਮਾਨ ਸਾਹਿਬ ਨੂੰ ਵੀ ਭਾਈ ਜਿਹੜੇ NSA ਜਿਨ੍ਹਾਂ ਤੇ ਲੱਗੀ ਹੋਈ ਆ, ਬੜਾ ਅਫਸੋਸ ਆ ਮੈਨੂੰ, ਅਫਸੋਸ ਆ ਮੈਨੂੰ ਬਹੁਤ ਵੀ ਜਿਹੜੇ ਆਪਣੇ ਸਿੰਘਾਂ ਦੀ ਜਿਹੜੇ ਇਹਨਾਂ ਨੇ 3 ਮਹੀਨੇ ਹੋਰ ਵਧਾਤੇ। ਮੈਂ ਤਾਂ ਚਾਹੁੰਦਾ ਸੀ ਕਿ ਬਾਹਰ ਆਉਣ ਉਹ, ਪਰ ਇਹਨਾਂ 3 ਮਹੀਨੇ ਹੋਰ ਵਧਾਤੇ। ਬੜਾ ਅਫਸੋਸ ਆ ਮੈਨੂੰ। ਇਹ ਵੀ ਗੱਲ ਕਹਿੰਦੇ ਨੇ ਵੀ ਜਿਹੜਾ ਮਾਨ ਸਾਹਿਬ ਨੇ ਇਹਨਾਂ ਨੂੰ ਇੱਕ ਵਾਰ ਸੰਗਤ ਨੇ 1990 ਦੇ 1999 ਦੇ ਦਹਾਕੇ ਵਿੱਚ MP ਬਣਾ ਕੇ ਬਾਹਰ ਕੱਢਿਆ ਸੀਗਾ, ਤੇ ਅੱਜ ਦੇ ਟਾਈਮ ਦੇ ਵਿੱਚ ਮਾਨ ਸਾਹਿਬ ਜੀ ਉਹ ਚੀਜ਼ ਤੋਂ ਮੁੱਕਰ ਗਏ। ਉਹ ਆਪਣੇ ਪੁਰਾਣੇ ਸਿੰਘ ਜਿਹੜੇ 30 ਸਾਲ ਦੇ ਪਹਿਲਾਂ ਬੰਦੀ ਜੰਗੇ ਉਹ ਬੈਠੇ ਨੇ ਜੇਲ੍ਹਾਂ ਦੇ ਵਿੱਚ, ਉਹ ਵੀ MP ਬਣ ਕੇ ਬਾਹਰ ਨਿਕਲ ਸਕਦੇ ਸੀਗੇ, ਹੁਣ ਵੀ ਨਿਕਲ ਸਕਦੇ ਨੇ। ਜੇ MP ਬਣ ਕੇ ਹੀ ਬੰਦਾ ਬਾਹਰ ਨਿਕਲਦਾ, ਡਿਬਰੂਗੜ੍ਹ ਵਾਲੇ ਵੀ ਬਾਹਰ ਆ ਸਕਦੇ ਨੇ, ਪਰ ਕਿਉਂ? ਪਰ ਮਾਨ ਸਾਹਿਬ ਜੀ ਨੇ ਆਪਣਾ ਬਿਆਨ ਹੀ ਬਦਲਤਾ। ਆਜੋ ਸੁਣਾਈਏ ਮਾਨ ਸਾਹਿਬ ਦਾ ਬਿਆਨ।
ਕੁਛ। ਮਾਨ ਸਾਹਿਬ, ਕਿਸੇ ਪਾਸ ਨੂੰ ਵੋਟਾਂ ਪਾਉਣ।
ਮਾਨ ਸਾਹਿਬ, ਪਿਛਲੇ ਦਿਨਾਂ ਦੇ ਦੌਰਾਨ ਚਰਚਾਵਾਂ ਚੱਲੀਆਂ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਜਿਹੜੇ ਸਿੰਘਾਂ ਦੇ ਉੱਪਰ NSA ਲੱਗਿਆ, ਉਹਨਾਂ ਨੂੰ ਟਿਕਟਾਂ ਦਿੱਤੀਆਂ ਜਾ ਸਕਦੀਆਂ ਨੇ। ਕੀ ਇਹ ਸੱਚ ਹੈਗਾ?
ਨਹੀਂ, ਅਸੀਂ ਨਹੀਂ ਕਿਹਾ ਕੁਛ। ਮਾਨ ਸਾਹਿਬ, ਕਿਸੇ
ਲਓ ਜੀ, ਮਾਨ ਸਾਹਿਬ ਵੀ ਮੁੱਕਰ ਗਏ। ਹੁਣ ਮੈਨੂੰ ਜਵਾਬ ਦਿਓ ਕਿ ਸਿੱਖ ਜਿਹੜੀ ਕੌਮ ਆ ਉਹ ਇੰਨੀ ਜ਼ਿਆਦਾ ਆਪਣੇ ਆਪ ਨੂੰ, ਖਾਲਸੇ ਦਾ ਪਹਿਲਾ ਅਸੂਲ ਤਾਂ ਇਹ ਆ ਵੀ ਝੂਠ ਕਦੇ ਬੋਲਣਾ ਨਹੀਂ ਹੈਗਾ। ਇਹ ਝੂਠ ਕਿਉਂ ਪਰੋਸਿਆ ਜਾ ਰਿਹਾ ਸੰਗਤ ਦੇ ਵਿੱਚ? ਫਿਰ ਉਦੋਂ ਵਕੀਲ ਸਾਹਿਬ ਜੀ ਜਿਹੜੇ ਕਹਿ ਰਹੇ ਨੇ ਵੀ ਭਾਈ ਸਾਹਿਬ ਨੂੰ ਖੂਨ ਦੀਆਂ ਉਲਟੀਆਂ ਆ ਰਹੀਆਂ ਨੇ, ਉਹਨਾਂ ਦਾ ਮੈਡੀਕਲ ਕਿੱਥੇ ਹੋਇਆ, ਕਿਹੜੇ ਹਸਪਤਾਲ 'ਚ ਹੋਇਆ? ਇਹ ਕਾਨੂੰਨ ਆ ਇੰਡੀਆ ਦੇ ਵਿੱਚ, ਜੇ ਕੋਈ ਜੇਲ੍ਹ ਦੇ ਵਿੱਚ ਕੋਈ ਬੰਦਾ ਬਿਮਾਰ ਆ, ਕੋਈ ਵੀ ਬੰਦਾ ਹੋਵੇ, ਉਹਨੂੰ ਉਸੇ ਟਾਈਮ ਹੀ ਹਸਪਤਾਲ ਦੇ ਵਿੱਚ ਸ਼ਿਫਟ ਕੀਤਾ ਜਾਂਦਾ। ਲਿਆਓ ਮੈਡੀਕਲ ਰਿਪੋਰਟ ਕਿੱਥੇ ਆ? ਹੋ ਸਕਦਾ ਵੀ ਭਾਈ ਸਾਹਿਬ ਬਿਲਕੁਲ ਸਹੀ ਹੋਣ। ਇਹ ਜਿਹੜਾ ਵਕੀਲ bjp ਦੇ ਵਿੱਚ ਗਿਆ, bjp ਦੇ ਵਿੱਚ ਗਿਆ ਵਕੀਲ, ਇਹ ਮੋਦੀ ਉਹਨਾਂ ਨਾਲ ਜਾ ਕੇ ਰਲਿਆ। ਹੁਣ ਇਹ ਗੱਲ ਦਾ ਜਵਾਬ ਕੌਣ ਦਊਗਾ? ਭਾਈ ਸਾਹਿਬ ਦਾ ਵਕੀਲ ਹੈ ਇਹ। ਇਹਦਾ ਕੀ ਕੱਢੀਏ ਅਸੀਂ ਮਤਲਬ? ਹੈ ਕਿਸੇ ਕੋਲ ਜਵਾਬ? ਇਹ ਇਕੱਲੇ ਅਸੀਂ ਨਹੀਂ, ਜਿਹੜੀਆਂ ਆਪਣੀਆਂ ਵਿਰੋਧੀ ਪਾਰਟੀਆਂ, ਜਿਹੜੇ ਸਿੱਖ ਐਂਟੀ ਬੰਦੇ ਬੈਠੇ ਨੇ ਨਾ, ਉਹਨਾਂ ਨੂੰ ਵੀ ਸਾਰਾ ਕੁਝ ਪਤਾ। ਆਪਣਾ ਮਜ਼ਾਕ ਆਪਾਂ ਆਪ ਉਡਾ ਰਹੇ ਹਾਂ। ਫੇਰ ਮੈਂ ਰਿਪੀਟ ਕਰਦਾ, ਭੁੱਖ ਹੜਤਾਲ ਜਿਹੜੀ ਰੱਖੀ ਗਈ ਆ, 1 ਲੱਖ ਰੁਪਇਆ ਇਨਾਮ ਦਊਂਗਾ ਇੰਡੀਆ ਦਾ, 1 ਲੱਖ ਰੁਪਇਆ ਆਪਣੇ ਪੱਲਿਓਂ ਇਨਾਮ ਦਊਂਗਾ, ਕਿਸੇ ਤੋਂ ਮੰਗੂਗਾ ਨਹੀਂ। 10 ਦਿਨ ਮੈਨੂੰ ਬੰਦਾ ਦੇ ਦਿਓ, ਇੱਕ ਵੀ ਦਾਣਾ ਮੈਂ ਅੰਦਰ ਨਹੀਂ ਜਾਣ ਦੇਣਾ, ਇੱਕ ਵੀ ਪਾਣੀ ਦਾ ਘੁੱਟ ਨਹੀਂ ਪੀਣ ਦੇਣਾ ਮੈਂ। ਤੁਸੀਂ ਭੁੱਖ ਹੜਤਾਲ ਕਹਿੰਦੇ ਕਿਹਨੂੰ ਨੇ? ਇਹ ਗੱਲ ਦਾ ਮੈਨੂੰ ਜਵਾਬ ਦੇ ਦਿਓ। ਕੀ ਭੁੱਖ ਹੜਤਾਲ ਰੱਖਣ ਨਾਲ ਆਪਾਂ ਆਪਣੇ ਸਿੰਘਾਂ ਨੂੰ ਬਾਹਰ ਕਢਾ ਲਿਆ? ਕੀ ਭੁੱਖ ਹੜਤਾਲ ਰੱਖਣ ਨਾਲ ਆਪਾਂ ਨੂੰ ਕੋਈ ਨਤੀਜਾ ਮਿਲ ਗਿਆ? ਸਮਾਂ ਤਾਂ 3 ਮਹੀਨੇ ਉਹਨਾਂ ਦੇ ਹੋਰ ਵਧਾਤੇ ਆਪਾਂ ਨੇ। ਕਿਉਂ ਕਹਿੰਦਾ ਸੀਗਾ ਮੈਂ, ਅੱਜ ਤੱਕ ਖਾਲਸੇ ਨੇ ਕਦੇ ਭੁੱਖ ਹੜਤਾਲ ਰੱਖੀ ਆ? ਕਿਉਂ ਆਪਾਂ ਲੇਲੜੀਆਂ ਕੱਢਦੇ ਇਹਨਾਂ ਮੂਹਰੇ? ਅਸੀਂ ਨਹੀਂ ਕੱਢਣੀਆਂ, ਅਸੀਂ ਨਹੀਂ ਕੱਢਣੀਆਂ। ਜੇ ਅਸੀਂ ਇਹਨਾਂ ਦੇ ਐਂਟੀ ਖੜੇ ਆ ਤਾਂ ਐਂਟੀ ਖੜਾਂਗੇ। ਪਹਿਲਾਂ ਮਰਨ ਕਬੂਲ, ਇਹ ਕੀ ਇਹਦਾ ਮਤਲਬ ਕੀ ਬਣਦਾ? ਜੇ ਸਿੱਖ ਧਰਮ ਦੇ ਵਿੱਚ ਜਾਣਾ, ਸਭ ਤੋਂ ਪਹਿਲਾਂ ਮਰਨਾ ਕਬੂਲ ਕਰੋ, ਸ਼ਹੀਦੀ ਦੇਣੀ ਕਬੂਲ ਕਰੋ। ਪਰ ਆਪਣੇ ਬੰਦੇ ਕੀ ਕਰਦੇ ਨੇ? ਫੇਰ ਮੈਂ ਦੁਬਾਰਾ ਚ ਕਹਿ ਦਿੰਦਾ, ਲੇਲੜੀਆਂ ਨਿਕਲ ਰਹੀਆਂ ਨੇ ਵੀ ਬਚਾ ਲਓ, ਹੁਣ ਨਹੀਂ ਕਰਦੇ, ਬਚਾ ਲਓ, ਹੁਣ ਨਹੀਂ ਕਰਦੇ। ਇਹਦਾ ਕੀ ਮਤਲਬ ਕੱਢੀਏ? ਜਿਹੜੇ ਐਂਟੀ ਸਿੱਖ ਜਿਹੜੇ ਲੋਕ ਬੈਠੇ ਨੇ, ਉਹ ਹੱਸ ਰਹੇ ਨੇ ਅੱਜ ਟਾਈਮ ਆਪਣੇ ਤੇ। ਆਪਣੀਆਂ ਵੀਡੀਓ, ਆਪਣੇ ਬੰਦਿਆਂ ਦੀਆਂ ਵੀਡੀਓ ਫੋਟੋਆਂ ਐਡਿਟ ਕਰ ਕਰਕੇ ਉਹ ਲੋਕਾਂ ਮੂਹਰੇ ਪਰੋਸ ਰਹੇ ਨੇ। ਕੀ ਕੱਢੀਏ ਇਹਦਾ ਮਤਲਬ ਅਸੀਂ? ਕੀ ਸੇਧ ਲਈ ਇਹਨਾਂ ਤੋਂ? ਇੱਕ ਪਾਸੇ ਮਾਤਾ ਜੀ 18 ਦਿਨ ਕਹਿੰਦੇ, ਖਾਲਸਾ ਜੀ ਆਪ ਬੋਲ ਰਹੇ ਨੇ, ਮੈਂ ਪ੍ਰੂਫ ਦਿਖਾ ਰਿਹਾ ਨਾਲ ਦੀ ਨਾਲ ਪ੍ਰੂਫ। ਖਾਲਸਾ ਬੋਲ ਰਿਹਾ ਆਪ, ਕਹਿੰਦਾ 20 ਦਿਨ ਹੋ ਗਏ, 18 ਦਿਨ ਕਹਿੰਦੇ ਮਾਤਾ ਜੀ ਤੋਂ ਹਿੱਲ ਨਹੀਂ ਹੁੰਦਾ ਹੈਗਾ। 17 ਤਰੀਕ ਤਾਂ ਮਾਤਾ ਜੀ ਬੈਠੇ ਆਪਣਾ ਬਿਆਨ ਦੇ ਰਹੇ ਨੇ। ਉਹ ਫਿਰ ਕਿੱਥੋਂ ਆ ਗਈ ਇੰਨੀ ਐਨਰਜੀ ਬਿਆਨ ਦੇਣ ਦੇ ਵਿੱਚ ਬੈਠ ਕੇ ਸਟੇਜ ਦੇ ਉੱਤੇ? ਇੰਨੀ ਐਨਰਜੀ ਕਿੱਥੋਂ ਆਈ ਆ ਉਹ?
ਇਹ ਸਿਰਫ ਬੰਦੇ ਉਹੀ ਸਮਝ ਸਕਦੇ ਜਿਹੜੇ ਦਿਮਾਗ ਤੋਂ ਬਿਲਕੁਲ ਦਰੁਸਤ ਨੇ। ਜਿਹੜੇ ਹੈਗੀਆਂ ਭੇਡਾਂ ਨੇ ਨਾ, ਉਹ ਨਹੀਂ ਸਮਝ ਸਕਦੀਆਂ। ਇਹਦਾ ਗੱਲ ਦਾ ਜਵਾਬ ਮੈਨੂੰ ਦੇ ਦਿਓ ਤੱਥਾਂ ਦੇ ਨਾਲ, ਤਰਕ ਦੇ ਨਾਲ ਮੈਨੂੰ ਜਵਾਬ ਦਿਓ। ਜਿਹੜੇ ਬੰਦੇ ਨੇ ਵੀ ਮੇਰੇ ਨਾਲ ਗੱਲ ਕਰਨੀ ਹੈ, ਤਰਕ ਨਾਲ ਜਵਾਬ ਦਿਓ। 10 ਦਿਨ ਮੈਂ ਫੇਰ ਕਹਿਣਾ, ਦੁਬਾਰਾ ਚ ਰਿਪੀਟ ਕਰ ਦਿੰਦਾ, 10 ਦਿਨ ਬੰਦਾ ਮੈਂ ਭੁੱਖਾ ਰੱਖੂੰਗਾ, ਹਿੱਲ ਕੇ ਦਿਖਾਵੇ 11ਵੇਂ ਦਿਨ ਕਿੱਧਰ ਨੂੰ ਹਿੱਲਦਾ। ਬਾਪੂ ਸੂਰਤ ਸਿੰਘ ਯਾਦ ਆ ਕਿ ਮੈਂ ਯਾਦ ਕਰਾ ਦੇਵਾਂ? ਸਰੀਰ ਦਾ ਪੂਰੇ ਦਾ ਪਿੰਜਰਾ ਬਣ ਗਿਆ ਸੀਗਾ। ਉਹ ਹੁੰਦੀ ਆ ਭੁੱਖ ਹੜਤਾਲ। ਹਸਪਤਾਲ 'ਚ ਆਪਣੇ ਆਪ ਨੂੰ ਬੰਦੀ ਸਿੰਘਾਂ ਲਈ ਭੁੱਖ ਹੜਤਾਲ ਰੱਖ ਕੇ ਆਪਣੇ ਆਪ ਨੂੰ ਹਸਪਤਾਲ ਦੇ ਵਿੱਚ ਪਹੁੰਚਾ ਲਿਆ। ਤੇ ਆਪਣੇ ਵਾਲੇ ਕੀ ਕਰਦੇ ਨੇ? ਆ ਬਿਆਨ ਦਿੱਤਾ। ਫਿਰ ਬਿਆਨ ਕੀ ਦਿੱਤਾ? ਭਾਜਪਾ ਤੇ ਆਮ ਆਦਮੀ ਪਾਰਟੀ ਦੇ ਮੈਂਬਰਾਂ ਜਿਹੜੇ ਵਰਕਰ ਨੇ, ਇਹਨਾਂ ਦਾ ਵਿਰੋਧ ਕਰੋ। ਕੀ ਅਕਾਲੀ ਦਲ ਸਹੀ ਆ? ਕੀ ਕਾਂਗਰਸ ਸਹੀ ਆ? ਉਹ ਵੀ ਕਲੀਅਰ ਕਰ ਦਿੰਦੇ। ਕਿਸੇ ਪੰਥ ਦੀ ਇੱਕ ਦੀ ਗੱਲ ਕਰ ਲੈਂਦੇ, ਕਿਸੇ ਇੱਕ ਚਿਹਰੇ ਨੂੰ ਮੂਹਰੇ ਲਿਆ ਦਿੰਦੇ ਵੀ ਭਾਈ ਅਸੀਂ ਤਾਂ ਬੈਠੇ ਹਾਂ ਜੇਲ੍ਹ 'ਚ, ਸਾਨੂੰ ਬਣਾ ਕੇ ਐਮਪੀ ਕੱਢੋ। ਪਰ ਮਾਨ ਸਾਹਿਬ ਤਾਂ ਮੁੱਕਰ ਗਏ। ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਮੂਹਰੇ ਤੁਸੀਂ ਮੋਹਤਬਰ ਬਣਾਏ ਹੋਏ ਨੇ, ਉਹ ਤਾਂ ਕਹਿੰਦੇ ਅਸੀਂ ਤਾਂ ਕਿਸੇ ਨੂੰ ਕਿਹਾ ਨਹੀਂ ਭਾਈ, ਅਸੀਂ ਐਨਐਸ ਜਿਹੜੇ ਬਣੇ ਬੈਠੇ ਨੇ ਸਿੰਘ ਵੀ ਉਹਨਾਂ ਨੂੰ ਟਿਕਟ ਦੇਵਾਂਗੇ ਅਸੀਂ। ਫੇਰ ਆ ਜਾਓ ਦੂਜੇ ਆਪਣੇ ਦੂਜੇ ਸਵਾਲ ਤੇ ਆ ਜਾਓ। ਭਾਈ ਜਗਤਾਰ ਸਿੰਘ ਹਵਾਰਾ ਦੀ ਅੱਜ ਤੱਕ ਕਿਸੇ ਨੇ ਕਿੰਨਿਆਂ ਨੇ ਮੋਬਾਈਲ ਦੇ ਉੱਤੇ ਰਿਕਾਰਡਿੰਗ ਸੁਣੀ ਆ? ਝੂਠ ਨਾ ਬੋਲਿਓ, ਸੱਚ ਦੱਸਿਓ। ਕਦੇ ਸੁਣਿਆ ਭਾਈ ਸਾਹਿਬ ਦੀ, ਆਪਣੇ ਜਗਤਾਰ ਸਿੰਘ ਹਵਾਰਾ ਜਾਂ ਆਪਣੇ ਜਿਹੜੇ ਬੰਦੀ ਸਿੰਘ ਤਿਹਾੜ ਜੇਲ੍ਹ 'ਚ ਬੈਠੇ ਨੇ, ਉਹਨਾਂ ਦੀ ਰਿਕਾਰਡਿੰਗਾਂ ਫੋਨ ਤੇ ਬਾਹਰ ਸੰਗਤ ਵਿੱਚ ਆਈਆਂ ਨੇ? ਨਾ, ਉਹ ਚਿੱਠੀਆਂ ਲਿਖ ਕੇ ਭੇਜਦੇ ਨੇ। ਆਪਾਂ ਨੇ ਲਾਰੈਂਸ ਬਿਸ਼ਨੋਈ ਦੀ ਜਾਂ ਇੰਟਰਵਿਊ ਆਈ ਸੀ, ਉਹ ਤੇ ਰੌਲਾ ਪਾ ਲਿਆ ਆਪਣੇ ਬੰਦਿਆਂ ਨੇ, ਦੱਸੋ ਜੀ ਕਿਵੇਂ ਹੋਈ ਆ, ਦੱਸੋ ਜੀ ਕਿਵੇਂ ਹੋਈ ਆ। ਜਦ ਆਪਣੇ ਭਾਈ ਸਾਹਿਬ ਦੀ ਇੰਟਰਵਿਊ ਨਿਕਲੀ ਆ ਬਾਹਰ, ਰਿਕਾਰਡਿੰਗ ਨਿਕਲੀ ਆ, ਕਲਸੀ ਦੀ ਨਿਕਲੀ ਆ, ਭਾਈ ਅੰਮ੍ਰਿਤਪਾਲ ਦੀ ਨਿਕਲੀ ਆ, ਦੋ ਚਾਰ ਸਿੰਘਾਂ ਦੀ ਹੋਰ ਆਈ ਆ ਬਾਹਰ, ਕੋਈ ਬੋਲਿਆ? ਕਿਸੇ ਨੇ ਪੁੱਛਿਆ ਵੀ ਇਹ ਕਿਵੇਂ ਬਾਹਰ ਆਈ ਆ, ਉਹਨਾਂ ਕੋਲ ਫੋਨ ਕਿਵੇਂ ਪਹੁੰਚੇ, ਕੌਣ ਉਹਨਾਂ ਦੇ ਪਿੱਛੇ? ਇਹ ਸਿਰਫ ਮੈਂ ਪ੍ਰੈਕਟੀਕਲ ਇੱਕ ਮੈਂ ਜਿਵੇਂ ਜ਼ੁਬਾਨ ਦਿਖਾ ਰਿਹਾ, ਬੋਲ ਕੇ ਦੱਸ ਰਿਹਾ। ਜਿਹਨੂੰ ਕਸਰ ਆ ਨਾ, ਮੈਨੂੰ ਕਿਤੇ ਇਹ ਪੁਆਇੰਟ ਤੱਕ ਨਾ ਲੈ ਕੇ ਆ ਜਾਓ ਵੀ ਮੈਂ ਜਿਹੜਾ ਮੇਰੇ ਕੋਲ ਜੁਗਾੜ ਪਿਆ ਮੈਂ ਉਹ ਵੀ ਬਾਹਰ ਕੱਢ ਦਵਾਂ ਹੋਰ, ਤੇ ਉੱਤੇ ਸਵਾਲ ਦੇਣੇ ਫਿਰ ਤੁਹਾਨੂੰ ਜਵਾਬ ਦੇਣੇ ਔਖੇ ਹੋ ਜਾਣੇ ਨੇ। ਭੇਡਾਂ ਨਾ ਬਣੋ, ਗੁਰੂ ਸਾਹਿਬ ਦੇ ਹੁਕਮ ਤੇ ਚੱਲੋ, ਝੂਠ ਬੋਲਣਾ ਕਰੋ ਬੰਦ, ਸੰਗਤ ਨੂੰ ਗੁੰਮਰਾਹ ਕਰਨਾ ਕਰੋ ਬੰਦ। ਹੁਣ ਸਮਝਾਉਂਗਾ ਮੈਂ ਸਿਰਫ ਇੱਕਣ ਫੇਸ ਟੂ ਫੇਸ, ਫਿਰ ਮੈਂ ਪ੍ਰੈਕਟੀਕਲ ਦੇ ਵਿੱਚ ਵੀ ਆਉਂਗਾ। ਪ੍ਰੈਕਟੀਕਲ 'ਚ ਜਵਾਬ ਦੇਣਾ ਸੰਗਤ ਨੂੰ ਤੁਹਾਨੂੰ ਔਖਾ ਹੋ ਜਾਣਾ। ਬੜਾ ਜੁਗਾੜ ਪਿਆ ਆਪਣੇ ਕੋਲ। deep sidhu ਜਿਹੜਾ ਬੰਦਾ ਸੀ ਨਾ, ਨੰਬਰ 1 ਬੰਦਾ, ਨੰਬਰ 1 ਬੰਦਾ, ਖਰਾ ਬੰਦਾ ਸੀ। ਉਹ ਕਿਉਂ ਇਹਨਾਂ ਤੋਂ ਟੁੱਟਿਆ ਸੀਗਾ? ਉਹਨੂੰ A to Z ਤੱਕ ਸਾਰਾ ਕੁਝ ਪਤਾ, ਦੀਪ ਨੂੰ ਸਾਰਾ ਕੁਝ ਪਤਾ ਲੱਗ ਗਿਆ ਸੀ ਉਹਨੂੰ ਉਸ ਟਾਈਮ ਵੀ ਕਿੱਥੇ ਕੀ ਹੋ ਰਿਹਾ, ਕੌਣ ਕੌਣ ਬੰਦੇ ਦੇ ਪਿੱਛੇ ਨੇ, ਕਿਵੇਂ ਤਿਆਰ ਹੋਇਆ। ਸਾਨੂੰ ਇੱਥੇ ਤੱਕ ਨਾ ਲੈ ਕੇ ਆ ਜਿਓ ਵੀ ਅਸੀਂ ਕੌਮ ਦਾ, ਜਿਵੇਂ ਕਹਿ ਦਿੰਦੇ ਆ ਵੀ ਜਿਹੜੀ ਆਪਣੀ ਕੌਮ ਆ ਸਿੱਖ ਕੌਮ, ਵੀ ਉਹਦਾ ਦਿਲ ਤੋੜਦੀ ਅਸੀਂ।
ਸੋ ਇਹ ਸਵਾਲ ਨੇ, ਜੇ ਕਿਸੇ ਕੋਲ ਜਵਾਬ ਹੈਗਾ ਤਾਂ ਦੇ ਦਿਓ ਮੈਨੂੰ ਜ਼ਰੂਰ। ਕਿਵੇਂ ਆਇਆ? ਕੀ ਸਾਹਿਬ ਭਾਈ ਸਾਹਿਬ ਜੀ ਹੁਣ ਬਿਲਕੁਲ ਸਹੀ ਨੇ? ਖੂਨ ਦੀਆਂ ਉਲਟੀਆਂ ਬੰਦ ਹੋ ਚੁੱਕੀਆਂ ਨੇ? ਜਿਹੜਾ ਵਕੀਲ ਕਹਿੰਦਾ ਸੀ ਕਿਸੇ ਟਾਈਮ ਵੀ ਡੈਥ ਹੋ ਸਕਦੀ ਆ, ਕੀ ਭਾਈ ਸਾਹਿਬ ਸਹੀ ਨੇ ਹੁਣ? ਇਹਦਾ ਜਵਾਬ ਦੇ ਦਿਓ ਮੈਨੂੰ। ਚੰਗਾ ਜੀ, ਸਤਿ ਸ੍ਰੀ ਅਕਾਲ।